ਚੰਗਾ ਵੀ, ਬਾਏ।
ਬਾਏ, ਧਰ ਲਈ ਹੋਰ ਕਾ ਬੱਕਰਾ, ਠੀਕ ਹੈ। ਛੇਤੀ ਆ ਜਾਂਗੇ, ਛੇਤੀ ਆ ਜਾਓ।
ਉਹ ਯੂਵੀ ਨਹੀਂ ਜਾਣਾ, ਆ ਜਾ ਹੁਣ ਤਾਂ ਯੂਵੀ ਨੂੰ।
ਆ ਜਾ, ਆਉਣਾ ਤਾਂ ਆਉਣਾ ਤਾਂ ਆ ਜਾ, ਆ ਜਾ, ਆਉਣਾ ਤਾਂ ਆਉਣਾ ਤਾਂ ਆ ਜਾ।
ਮੈਂ ਕੀ ਕਰੂੰਗਾ?
ਚੱਲ ਬਸ ਫਿਰ ਰਹਿਣ ਦੇ।
ਬੀਬੀ ਤੋਂ ਫੋਨ ਲਊਗਾ।
ਚੱਲ ਰਹਿਣ ਦੇ।
ਮੇਰਾ ਆਪਦਾ ਹੈਗਾ, ਮੈਂ ਕਿਹਾ ਲਵਾਂ ਬੀਬੀ ਦਾ।
ਬਸ ਠੀਕ ਹੈ।
ਚੰਗਾ।
ਓਕੇ, ਕਰ ਦੇ ਬੰਦ।
ਬਾਏ ਬਾਈ।
ਬਾਏ।
ਰੋਟੀ ਵੇਖ ਲਈ ਆਉਂਦੇ ਡੱਬੀ ਚ ਪਾ। ਦੁਪਹਿਰ ਦਾ ਰਾਤ ਦਾ ਪ੍ਰਬੰਧ।
ਲਓ ਜੀ, ਹੁਣ ਚੱਲੀ ਆ ਮੈਂ ਆਪਣੀ ਭਰਜਾਈ ਨੂੰ ਹਸਪੀਟਲ ਲੈ ਕੇ। ਕਿਉਰ ਹਸਪੀਟਲ ਹੈ ਤੇ ਉੱਥੇ ਜਾ ਕੇ ਆਪਾਂ ਮਿਲਦੇ ਹਾਂ, ਕਿਉਂਕਿ ਇਹਨੂੰ ਥੋੜੀ ਬਹੁਤੀ ਪ੍ਰੋਬਲਮ ਲੱਗ ਰਹੀ ਸੀਗੀ ਵੀ ਸਾਹ ਵਗੈਰਾ ਚੜਦਾ ਸੀਗਾ, ਤੇ ਚਲੋ ਫਿਰ ਸਾਨੂੰ ਐ ਸੀਗਾ ਵੀ ਇੱਕ ਵਾਰੀ ਦਿਖਾ ਲਈਏ। ਚਲੋ ਆਪਾਂ ਪਹੁੰਚ ਗਏ ਹਾਂ ਜੀ ਹਸਪੀਟਲ 'ਚ। ਇੱਥੇ ਆਉਂਦੇ ਨੇ ਜੀ ਹਾਰਟ ਸਪੈਸ਼ਲਿਸਟ ਨੇ ਡਾਕਟਰ ਸਾਹਿਬ, ਤੇ ਉਹ ਆਉਂਦੇ ਨੇ ਜੀ ਮਦੰਤਾ ਹਸਪੀਟਲ ਗੁੜਗਾਵਾਂ ਤੋਂ, ਤੇ ਕਾਫੀ ਵਧੀਆ ਨੇ, ਸਿਆਣੇ ਨੇ ਡਾਕਟਰ ਸਾਹਿਬ, ਤੇ ਇਸ ਕਰਕੇ ਅਸੀਂ ਇੱਥੇ ਦਿਖਾਉਣ ਆਏ ਸੀਗੇ। ਤੇ ਇਹ ਸਾਦਕ ਰੋਡ ਤੇ ਹੈਗਾ ਜੀ। ਸ਼ਹਿਰ ਵੱਲੋਂ ਜਦੋਂ ਆਪਾਂ ਸਾਦਕ ਨੂੰ ਜਾਂਦੇ ਹਾਂ ਤਾਂ ਬਿਲਕੁਲ ਸ਼ਹਿਰ ਦੇ ਬਾਹਰ-ਬਾਹਰ ਬਾਬਾ ਫਰੀਦ ਯੂਨੀਵਰਸਿਟੀ ਲੰਘ ਕੇ ਉੱਥੇ ਹਸਪੀਟਲ ਹੈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਮੈਂ ਦਿਖਾਈ ਦਿੱਤਾ ਕਿ ਮੈਂ ਗਈ ਹੋਈ ਸੀਗੀ ਆਪਣੀ ਭਰਜਾਈ ਨੂੰ ਲੈ ਕੇ ਹਸਪੀਟਲ, ਠੀਕ ਹੈ। ਹਸਪੀਟਲ ਵੀ ਦਿਖਾਤਾ ਤੁਹਾਨੂੰ ਬਾਹਰੋਂ। ਕਿਉਰ ਹਸਪੀਟਲ ਹੈ, ਫਰੀਦਕੋਟ ਹੈ, ਸਾਦਕ ਰੋਡ ਤੇ ਹੈ। ਤੇ ਉੱਥੇ ਨਾ ਜੀ ਡਾਕਟਰ ਬਹੁਤ ਅੱਛੇ ਨੇ, ਡਾਕਟਰ ਗਗਨਦੀਪ ਨੇ। ਉਹ ਆਉਂਦੇ ਨੇ ਮਦਾਂਤਾ ਤੋਂ, ਗੁੜਗਾਵਾਂ ਤੋਂ, ਮਦਾਂਤਾ ਹਸਪੀਟਲ ਤੋਂ। ਤੇ ਬੀਬੀ ਦਾ ਜਿਹੜਾ ਬੀਪੀ ਸੀਗਾ ਉਹ ਅੱਜ ਤੱਕ ਕਿਸੇ ਵੀ ਡਾਕਟਰ ਤੋਂ ਕੰਟਰੋਲ ਨਹੀਂ ਹੋਇਆ ਸੀਗਾ। ਬੀਬੀ ਦਾ ਬੀਪੀ ਵੱਧਦਾ ਹੀ ਰਹਿੰਦਾ ਸੀ, ਵੱਧਦਾ ਹੀ ਰਹਿੰਦਾ ਸੀ। ਕੋਈ ਵੀ ਮੈਡੀਸਨ ਅਜੇ ਤੱਕ ਸੈੱਟ ਨਹੀਂ ਸੀ ਆਈ। ਬਹੁਤ ਡਾਕਟਰ ਬਦਲ ਲਏ ਸੀਗੇ, ਤੇ ਹੁਣ ਤਾਂ ਡਾਕਟਰਾਂ ਨੇ ਕਿਹਾ ਸੀਗਾ ਕਿ ਇਹਨਾਂ ਦੀ ਹਾਰਟ ਦਾ ਜਿਹੜਾ ਕੋਈ ਵਾਲਵ ਹੁੰਦਾ ਨਾ ਵੀ ਉਹ ਲੀਕ ਕਰਦਾ। ਤੇ ਫਿਰ ਅਸੀਂ ਸਾਨੂੰ ਕਿਸੇ ਨੇ ਡਾਕਟਰ ਗਗਨਦੀਪ ਬਾਰੇ ਦੱਸਿਆ। ਦੇਖੋ, ਅਸੀਂ ਫਰੀਦਕੋਟ ਰਹਿ ਰਹੇ ਹਾਂ ਔਰ ਸਾਨੂੰ ਪਤਾ ਨਹੀਂ ਸੀਗਾ, ਹਨਾ। ਤੇ ਅਸੀਂ ਫਿਰ ਡਾਕਟਰ ਸਾਹਿਬ ਤੋਂ ਟਾਈਮ ਲਿਆ। ਟਾਈਮ ਲੈਣ ਤੇ ਥੋੜਾ ਜਿਹਾ ਇਦਾਂ ਹੈਗਾ ਕਿ ਪਹਿਲਾਂ ਪਰਚੀ ਕਟਾਉਣੀ ਪੈਂਦੀ ਹੈ, ਨੰਬਰ ਲਵਾਉਣਾ ਪੈਂਦਾ। ਉਹ ਡਾਕਟਰ ਸਾਹਿਬ ਆਉਂਦੇ ਨੇ ਹਫ਼ਤੇ ਬਾਅਦ ਜਾਂ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ, ਇਸ ਤਰ੍ਹਾਂ ਆਉਂਦੇ ਨੇ। ਤੇ ਅਸੀਂ ਫਿਰ ਉਹਨਾਂ ਤੋਂ ਨੰਬਰ ਲਵਾਇਆ, ਫੋਨ ਨੰਬਰ ਮਤਲਬ ਅਸੀਂ ਲੈ ਲਿਆ ਕਿਸੇ ਤੋਂ ਤੇ ਫੋਨ ਕੀਤਾ ਤੇ ਆਪਾਂ ਨੰਬਰ ਲਵਾ ਲਿਆ, ਠੀਕ ਹੈ ਜੀ। ਤੇ ਫਿਰ ਬੀਬੀ ਨੂੰ ਮੈਂ ਉੱਥੇ ਲੈ ਕੇ ਗਈ ਤੇ ਹੁਣ ਬੀਬੀ ਦਾ ਬੀਪੀ ਬਿਲਕੁਲ ਓਕੇ ਹੈ। ਬੀਬੀ ਨੂੰ ਟੱਚ ਵੁੱਡ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਜੋ ਉਹਨਾਂ ਦੀ ਮੈਡੀਸਨ ਬੀਪੀ ਦੀ ਚੱਲਦੀ ਹੈ, ਦੇਖੋ ਉਹ ਤਾਂ ਪਤਾ ਹੀ ਆਪਾਂ ਨੂੰ ਹਨਾ, ਉਹ ਰੈਗੂਲਰ ਲੈਣੀ ਪੈਂਦੀ ਹੁੰਦੀ ਹੈ।
ਬੀਪੀ ਜੇ ਆਪਾਂ ਕਹੀਏ ਕਿ ਬਿਲਕੁਲ ਹੀ ਠੀਕ ਹੋ ਜਾਊਗਾ ਔਰ ਮੈਡੀਸਨ ਨਹੀਂ ਲੈਣੀ ਪੈਣੀ, ਇਦਾਂ ਤਾਂ ਹੁੰਦਾ ਨਹੀਂ ਆ। ਪਰ ਜੇ ਮੈਡੀਸਨ ਖਾਂਦੇ ਖਾਂਦੇ ਬੰਦੇ ਦਾ ਬੀਪੀ ਅਪਸੈਟ ਰਹੇ, ਫਿਰ ਪ੍ਰੋਬਲਮ ਹੁੰਦੀ ਹੈ। ਤੇ ਹੁਣ ਬੀਬੀ ਦਾ ਬੀਪੀ ਹੈ ਜਿਹੜਾ ਬਿਲਕੁਲ ਸਹੀ ਚੱਲਦੇ ਆ। ਹਾਰਟ ਬੀਟ ਪਹਿਲਾਂ ਬੀਬੀ ਦੀ ਮਤਲਬ ਕਿ ਫਲਕਚੁਏਟ ਕਰਦੀ ਰਹਿੰਦੀ ਸੀ, ਕਦੀ ਵੱਧ ਗਈ ਕਦੀ ਘਟ ਗਈ, ਉਹ ਹੁਣ ਬਿਲਕੁਲ ਸਹੀ ਹੈ, ਸਾਰਾ ਕੁਝ ਠੀਕ ਹੈ ਜੀ। ਤੇ ਇਸ ਤਰ੍ਹਾਂ ਹੀ ਅੱਜ ਭਰਜਾਈ ਮੇਰੀ ਆਈ ਸੀਗੀ, ਕਿਉਂਕਿ ਉਹ ਥੋੜਾ ਜਿਹਾ ਮਤਲਬ ਕਿ ਸਾਹ ਚੜਦਾ ਸੀਗਾ ਨਾ, ਤੇ ਸਾਨੂੰ ਐਂ ਸੀਗਾ ਵੀ ਦਿਖਾ ਲੈਣਾ ਚਾਹੀਦਾ। ਆਪਾਂ ਟਾਈਮ ਲਿਆ ਤੇ ਅੱਜ ਡਾਕਟਰ ਸਾਹਿਬ ਕੋਲ ਦਿਖਾ ਕੇ ਆਏ ਹਾਂ ਤੇ ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਸਹੀ ਆਇਆ। ਈਸੀਜੀ ਕੋ ਵਗੈਰਾ ਹੋਈ, ਪੂਰਾ ਦਿਨ ਉੱਥੇ ਮੈਨੂੰ ਲੱਗ ਗਿਆ ਹਨਾ। ਸਵੇਰ ਦੇ ਅਸੀਂ ਗਏ ਹੋਏ ਸੀ ਗਿਆਰਾਂ ਵਜੇ ਤੇ ਤੇ ਅਸੀਂ ਆਏ ਹੈਗੇ ਤਿੰਨ ਸਾਢੇ ਤਿੰਨ ਵਜੇ। ਇਦਾਂ ਹੀ ਹੁੰਦਾ ਜੀ ਹਸਪੀਟਲ ਦੇ ਵਿੱਚ ਤਾਂ, ਰੋਲਣ ਵਾਲਾ ਕੰਮ ਹੀ ਹੁੰਦਾ ਹਨਾ। ਚਲੋ ਇਹ ਹੈਗਾ ਕਿ ਸਾਰਾ ਵਹਿਮ ਕੱਢ ਲਿਆ, ਉਹ ਸਹੀ ਹੈਗੀ ਆ। ਡਾਕਟਰ ਸਾਹਿਬ ਬਹੁਤ ਵਧੀਆ ਨੇ ਜੀ, ਇੰਨੇ ਨਾਈਸ ਔਰ ਬਹੁਤ ਸੋਬਰ, ਡਾਊਨ ਟੂ ਅਰਥ, ਠੀਕ ਹੈ ਜੀ, ਔਰ ਸਹੀ ਸਲਾਹ ਦਿੰਦੇ ਨੇ। ਕੋਈ ਗੋਲੀਆਂ ਦੇ ਝੋਲੇ ਭਰ ਭਰ ਕੇ ਨਹੀਂ ਚੁਕਾਉਂਦੇ। ਉਹਨੂੰ ਕੋਈ ਮੈਡੀਸਨ ਉਹਨਾਂ ਨੇ ਨਹੀਂ ਦਿੱਤੀ, ਬਸ ਸਿਰਫ ਇੱਕ ਟੈਬਲੇਟ ਦਿੱਤੀ ਹੈ ਕਿ ਦਸ ਕੁ ਦਿਨ ਖਾ ਲਿਓ ਰਾਤ ਨੂੰ। ਚਲੋ ਜੀ, ਇਹ ਤਾਂ ਹੋ ਗਿਆ ਆਪਣਾ ਅੱਜ ਦਾ ਜਿਹੜਾ ਰੂਟੀਨ ਸੀਗਾ ਵੀ ਕੀ ਹੋਇਆ ਅੱਜ ਦੇ ਦਿਨ ਦੇ ਵਿੱਚ। ਤੇ ਅੱਗੇ ਨਾ ਮੈਂ ਤੁਹਾਨੂੰ ਇੱਕ ਪਹਿਲਾਂ ਇੱਕ ਕਵਿਤਾ ਪੜ੍ਹ ਕੇ ਸੁਣਾਉਣੀ ਹੈ, ਹਾਰਟ ਟੱਚਿੰਗ, ਹਾਰਟ ਨੂੰ ਟੱਚ ਕਰ ਜੂਗੀ ਇੱਥੋਂ ਤੁਹਾਨੂੰ। ਤੇ ਉਹ ਕਵਿਤਾ ਮੈਂ ਬਾਅਦ ਚ ਦੱਸਦੀ ਹਾਂ ਕਿ ਇਹ ਮੇਰੇ ਕੋਲ ਕਿੱਥੋਂ ਆਈ ਹੈ ਤੇ ਕਿਹਨੇ ਲਿਖੀ ਹੈ। ਠੀਕ ਹੈ ਜੀ, ਲਓ ਧਿਆਨ ਨਾਲ ਜ਼ਰੂਰ ਸੁਣਿਓ ਇਹ ਕਵਿਤਾ ਨੂੰ, ਤੁਹਾਡੇ ਦਿਲ ਤੱਕ ਲੈ ਜੂਗੀ ਇਹ। ਦਿਨੇ ਚਾਨਣ ਨੂੰ ਤੱਕਦੇ ਇਹ ਜਗਦੇ ਰਾਤਾਂ ਨੂੰ, ਇਹ ਯਾਦਾਂ ਦੇ ਜੁਗਨੂ ਕੀ ਸਮਝਣ ਹਾਲਾਤਾਂ ਨੂੰ। ਕੁਝ ਭੌਰੇ ਉੱਡ ਗਏ ਨੇ ਜੋ ਮਹਿਕਦੇ ਫੁੱਲਾਂ ਤੋਂ, ਪਿੱਛੋਂ ਸੱਦਾ ਦੇ ਗਏ ਨੇ ਉਹ ਕਾਲੀਆਂ ਰਾਤਾਂ ਨੂੰ। ਬਿਲਕੁਲ ਸੱਚਾਈ ਹੈ ਜੀ ਇਹ। ਮੈਨੂੰ ਤਾਂ ਇਹ ਲੱਗਦਾ ਹੁੰਦਾ ਹੈ ਵੀ ਸ਼ਾਇਦ ਇਹ ਮੇਰੇ ਤੇ ਢੁਕਦੀ ਹੈ। ਹੁਣ ਹੰਝੂ ਵੀ ਸੁੱਕ ਗਏ ਆ ਅੱਖਾਂ ਦੇ ਕੋਏ ਤੇ, ਸਮਾਂ ਯਾਦ ਦਵਾ ਦਿੰਦਾ ਉਹਦੀਆਂ ਗੱਲਾਂ ਬਾਤਾਂ ਨੂੰ। ਜੇ ਇੰਜ ਹੀ ਉੱਡਣਾ ਸੀ ਕੁਝ ਪਲ ਤੇ ਜੀ ਲੈਂਦਾ, ਹੁਣ ਕੌਣ ਬੁਝਾਊ ਏ ਸੀਨੇ ਦੀਆਂ ਲਾਟਾਂ ਨੂੰ। ਇਹ ਪੰਧ ਸੁਖਾਲੇ ਨਹੀਂ, ਬੜੇ ਬਿਖੜੇ ਪੈਂਡੇ ਨੇ, ਨਹੀਂ ਪੂਰਾ ਕਰ ਸਕਦਾ ਕੋਈ ਤੇਰੀਆਂ ਘਾਟਾਂ ਨੂੰ। ਹੁੰਦਲਾ, ਉਹ ਹੁੰਦਲ ਨੇ ਜੀ ਜਿਨ੍ਹਾਂ ਨੇ ਲਿਖਿਆ ਨਾ, ਉਹ ਬਾਈ ਜੀ ਜਿਨ੍ਹਾਂ ਜਿਨ੍ਹਾਂ ਦੀ ਇਹ ਪੋਇਮ ਲਿਖੀ ਹੋਈ ਆ, ਉਹ ਉਹਨਾਂ ਦਾ ਜਿਹੜਾ ਸਰਨੇਮ ਹੈ ਹੁੰਦਲ ਹੈ। ਹੁੰਦਲਾ ਹੱਥੀਂ ਵਰਸੋਏ ਸੀ ਉਹ ਹੱਥੀਂ ਤੋਰੇ ਨੇ, ਮੰਨਣਾ ਪੈਣਾ ਏ ਮੌਲਾ ਹੁਣ ਤੇਰੀਆਂ ਦਾਤਾਂ ਨੂੰ। ਮੈਨੂੰ ਇਹ ਕਵਿਤਾ ਸੀਗੀ, ਕਵਿਤਾ ਹੈ ਨਾ ਜਿਹੜੀ, ਉਹ ਮੈਨੂੰ ਐ ਲੱਗਦਾ ਕਿ ਮੇਰੇ ਹਾਲਾਤਾਂ ਤੇ ਢੁਕਦੀ ਹੈ, ਪਰ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਮੇਰੇ ਟੱਚ ਦੇ ਵਿੱਚ ਹੈਗੀਆਂ ਨੇ ਉਹਨਾਂ ਨੂੰ ਲੱਗੂਗਾ ਕਿ ਇਹ ਸਾਡੇ ਤੇ ਢੁਕਦੀ ਹੈ, ਪਰ ਜਿਨ੍ਹਾਂ ਨੇ ਇਹ ਲਿਖੀ ਹੈ ਉਹ ਇਨਸਾਨ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ। ਪਤਾ ਨਹੀਂ ਪਰਮਾਤਮਾ ਵੱਲੋਂ ਹੀ ਉਹਨਾਂ ਤੋਂ ਇਹ ਕਵਿਤਾ ਲਿਖਾਈ ਗਈ। ਬਹੁਤ ਸਾਰੀਆਂ ਕਹਿੰਦੇ ਉਹਨਾਂ ਨੇ ਲਿਖੀਆਂ ਨੇ, ਡਾਇਰੀਆਂ ਭਰੀਆਂ ਪਈਆਂ ਨੇ। ਇੱਕ ਹੋਰ ਵੀ ਸੀ, ਉਹ ਵੀ ਦੇਖਿਓ, ਉਹ ਉਹ ਵੀ ਇੱਕ ਜੀਵਨ ਦੀ ਸੱਚਾਈ ਹੈ, ਸਾਡੇ ਅੱਜ ਕੱਲ ਦੇ ਹਾਲਾਤਾਂ ਤੇ ਢੁਕਦੀ ਹੈ। ਜਦੋਂ ਕਿਸੇ ਨਾਲ ਧੋਖਾ ਹੁੰਦਾ ਹੈ ਇਹ ਤੇ ਬੜਾ ਹੀ ਸੌਖਾ ਹੁੰਦਾ ਹੈ, ਬੰਦਾ ਬੜਾ ਮਜ਼ਬੂਤ ਹੈ ਦਿਸਦਾ ਪਰ ਅੰਦਰੋਂ ਤਾਂ ਥੋਥਾ ਹੁੰਦਾ ਹੈ। ਧਰਮਰਾਜ ਹੁਣ ਵਹੀ ਨਹੀਂ ਲਿਖਦਾ, ਉਹਦੇ ਕੋਲ ਤੇ ਪੋਥਾ ਹੁੰਦਾ ਹੈ। ਸੱਜਣੋਂ ਕਦੇ ਵੀ ਘੱਟ ਨਹੀਂ ਕਰਦਾ ਜਿਹਦੇ ਕੋਲ ਵੀ ਮੌਕਾ ਹੁੰਦਾ। ਬਿਲਕੁਲ ਸਹੀ ਗੱਲ ਹੈ ਜੀ, ਬਾਜੀ ਜਿਹਦੇ ਹੱਥ 'ਚ ਹੁੰਦੀ ਆ ਉਹ ਕਦੇ ਘੱਟ ਨਹੀਂ ਗੁਜ਼ਾਰਦਾ।
ਨਾ ਝੂਠ ਚੱਲੇ ਰਾਹ ਸੱਚੇ ਤੇ, ਨਾ ਝੂਠਾ ਚੱਲੇ ਰਾਹ ਸੱਚੇ ਤੇ, ਚੱਲਣਾ ਕਿਹੜਾ ਸੌਖਾ ਹੁੰਦਾ ਹੈ। ਜਿਉਂਦੀ ਜਾਨੇ ਸਾਂਭ ਲੋ ਰਿਸ਼ਤੇ, ਪਿੱਛੋਂ ਬਹੁਤ ਵਿਗੋਚਾ ਹੁੰਦਾ ਹੈ। ਇਹ ਤਾਂ ਪੁੱਛ ਕੇ ਦੇਖੋ ਸਾਨੂੰ, ਜਿਨ੍ਹਾਂ ਦੇ ਪਿਆਰੇ ਆ ਜਿਹੜੇ ਉਹ ਚਲੇ ਗਏ ਨੇ, ਉਹ ਕਿੱਡੇ ਵੱਡੇ ਵਿਗੋਚੇ ਦੇ ਕੇ ਗਏ ਨੇ ਸਾਨੂੰ। ਹੁੰਦਲਾ ਵੇ ਨਾ ਕੁਫਰ ਤੋਲ ਤੂੰ, ਇਹ ਵਕਤ ਬੜਾ ਹੀ ਹੋਸ਼ਾ ਹੁੰਦਾ ਹੈ। ਸੋ ਉਹ ਬਾਈ ਜੀ ਵਿਚਾਰੇ ਜਿਹੜੇ ਇੰਨੀਆਂ ਸੋਹਣੀਆਂ ਕਵਿਤਾਵਾਂ ਲਿਖ ਕੇ ਗਏ ਨੇ, ਯਾਦਾਂ ਛੱਡ ਗਏ ਨੇ, ਉਹ ਨਹੀਂ ਹੈਗੇ ਹੁਣ। ਉਹ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਲਾਵੇ ਤੇ ਪਿੱਛੋਂ ਪਰਿਵਾਰ ਨੂੰ ਬਲ ਬਖਸ਼ੇ ਬਸ। ਉਹ ਭੈਣ ਦਾ ਮੈਨੂੰ ਫੋਨ ਵੀ ਆਇਆ ਸੀਗਾ, ਉਹ ਹਰਿਆਣੇ ਤੋਂ ਨੇ ਤੇ ਬਸ ਐਵੇਂ ਐਵੇਂ ਚਲੇ ਗਏ ਹਨਾ। ਆਪਾਂ ਉਹਨਾਂ ਦੀ ਜ਼ਿਆਦਾ ਸਟੋਰੀ ਤਾਂ ਨਹੀਂ ਤੁਹਾਨੂੰ ਮੈਂ ਡਿਟੇਲ 'ਚ ਦੱਸੂੰਗੀ। ਚਲੋ ਉਹਨਾਂ ਦੀ ਗੱਲਬਾਤ ਹੋਈ ਮੇਰੇ ਨਾਲ, ਪਰ ਭੈਣ ਨੇ ਜਿਹੜੇ ਉਹ ਬੋਲਡ ਨੇ, ਪਰਮਾਤਮਾ ਉਹਨਾਂ ਨੂੰ ਇਸ ਤਰ੍ਹਾਂ ਹੀ ਰੱਖੇ। ਤੇ ਉਹ ਸੋਚ ਰਹੇ ਨੇ ਕਿ ਕੁਛ ਮੈਂ ਆਪਣੀ ਲਾਈਫ ਬਾਰੇ, ਆਪਣੇ ਬੱਚਿਆਂ ਬਾਰੇ ਸੋਚਾਂ ਤੇ ਕੋਈ ਨਾ ਕੋਈ ਕੰਮ ਕਰਾਂ ਹਨਾ। ਤੇ ਉਹ ਅੱਗੇ ਆਪਣੀ ਬੱਚਿਆਂ ਬਾਰੇ ਤੇ ਆਪਣੀ ਲਾਈਫ ਦੇ ਵਿੱਚ ਅੱਗੇ ਵਧਣ ਬਾਰੇ ਸੋਚਦੇ ਨੇ। ਔਰ ਸਾਰੀਆਂ ਭੈਣਾਂ ਨੂੰ ਜਿਹੜੀਆਂ ਇਸ ਸਿਚੁਏਸ਼ਨ ਚੋਂ ਲੰਘਦੀਆਂ ਨੇ ਸੋਚਣਾ ਚਾਹੀਦਾ, ਢੇਰੀ ਢਾਹ ਕੇ ਨਹੀਂ ਬੈਠਣਾ। ਤੇ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਮੇਰਾ ਖਿਆਲ ਉਹਨਾਂ ਦੇ ਵੀ ਸ਼ਾਇਦ ਤਿੰਨ ਚਾਰ ਮਹੀਨੇ ਹੋਏ ਔਰ ਭੈਣ ਦੀ ਉਮਰ ਵੀ ਬਹੁਤ ਛੋਟੀ ਹੈ ਤੇ ਤੇ ਜਿਹੜੇ ਬਾਈ ਜੀ ਸੀਗੇ ਉਹ ਵੀ ਬਹੁਤ ਛੋਟੀ ਏਜ ਦੇ ਵਿੱਚ ਚਲੇ ਗਏ। ਠੀਕ ਹੈ ਜੀ, ਬਸ ਐਵੇਂ ਥੋੜੀ ਮੋਟੀ ਸੱਟ ਲੱਗੀ ਤੇ ਠੀਕ ਵੀ ਹੋ ਗਏ ਤੇ ਬਸ ਐਵੇਂ ਐਵੇਂ ਪਰਮਾਤਮਾ ਬਸ ਲਿਖਿਆਂ ਦੇ ਨਵੇੜੇ ਨੇ ਜੀ, ਇੱਕ ਬਹਾਨਾ ਹੁੰਦਾ ਹੈ ਨਾ। ਆਪਾਂ ਕਹਿੰਦੇ ਹੁੰਦੇ ਆ ਕਿ ਪਰਮਾਤਮਾ ਆਪਦੇ ਸਿਰ ਵਰਾ ਨਹੀਂ ਲੈਂਦਾ, ਤੇ ਆਪਾਂ ਫਿਰ ਬਾਅਦ ਦੇ ਵਿੱਚ ਇਦਾਂ ਕਹਿੰਦੇ ਆ ਕਿ ਇਸ ਤਰ੍ਹਾਂ ਹੋ ਗਿਆ ਸੀ, ਇਸ ਤਰ੍ਹਾਂ ਹੋ ਗਿਆ ਸੀ, ਤਾਂ ਕਰਕੇ ਚਲੇ ਗਏ। ਕਦੇ ਨਹੀਂ ਆਪਾਂ ਕਹਿੰਦੇ ਹੈਗੇ ਕਿ ਉਹਨੂੰ ਪਰਮਾਤਮਾ ਲੈ ਗਿਆ। ਆਪਾਂ ਇਦਾਂ ਹੀ ਲੱਭਦੇ ਰਹਿੰਦੇ ਆ ਕਿ ਜੇ ਇਦਾਂ ਹੋ ਜਾਂਦਾ ਤਾਂ ਇਸ ਤਰ੍ਹਾਂ ਹੋਣਾ ਸੀ, ਜੇ ਇਸ ਤਰ੍ਹਾਂ ਹੋ ਜਾਂਦਾ ਤੇ ਬੰਦਾ ਹੋਣਾ ਸੀ, ਪਰ ਨਹੀਂ ਹੋਣਾ ਹੁੰਦਾ। ਮੈਂ ਨਾ ਤੁਹਾਨੂੰ ਸਹੀ ਗੱਲ ਦੱਸਾਂ ਜੀ, ਮੈਂ ਨਾ ਜਦੋਂ ਦੇਸ਼ ਦੇ ਪਾਪਾ ਗਏ ਆ ਨਾ, ਮੈਂ ਉਸ ਤੋਂ ਬਾਅਦ ਸੰਤ ਮਸਕੀਨ ਜੀ ਨੂੰ ਸੁਣਦੀ ਹੁੰਦੀ ਸੀ। ਮੈਨੂੰ ਬੜੀ ਕਿਉਰਿਓਸਿਟੀ ਕਿ ਰੂਹਾਂ ਕਿੱਥੇ ਜਾਂਦੀਆਂ ਨੇ ਹਨਾ। ਤੇ ਸੰਤ ਮਸਕੀਨ ਜੀ ਦੀ ਇੱਕ ਗੱਲ ਆ ਜਿਹੜੀ ਉਹ ਮੈਂ ਹਜੇ ਵੀ ਨਹੀਂ ਭੁੱਲਦੀ। ਉਹ ਕਹਿੰਦੇ ਵੀ ਲਾਈਫ ਹੈ ਜਿਹੜੀ ਉਹ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਲਾਈਫ ਹੁੰਦੀ ਹੈ ਜਿਹੜੀ ਤੁਹਾਡੀ ਦੁਨਿਆਵੀ ਉਮਰ ਹੁੰਦੀ ਹੈ, ਦੁਨੀਆ ਦੇ ਵਿੱਚ ਤੁਸੀਂ ਕਿੰਨੀ ਦੇਰ ਰਹਿਣਾ ਹੈ ਹਨਾ। ਤੇ ਇੱਕ ਹੁੰਦੀ ਹੈ ਕਿ ਤੁਹਾਡੀ ਹਜੇ ਮੁਕਤੀ ਨਹੀਂ ਹੁੰਦੀ ਕਿਉਂਕਿ ਤੁਹਾਡੀ ਉਮਰ ਪੂਰੀ ਨਹੀਂ ਹੋਈ। ਠੀਕ ਹੈ ਜੀ। ਤਾਂ ਜਿਹੜੇ ਕਹਿੰਦੇ ਮੰਨ ਲਓ ਕੋਈ ਐਕਸੀਡੈਂਟ 'ਚ ਜਾਂਦਾ ਹੈ, ਕੋਈ ਡੁੱਬ ਕੇ ਮਰ ਗਿਆ, ਕਿਸੇ ਨੇ ਫਾਹਾ ਲੈ ਲਿਆ ਹਨਾ, ਉਹ ਹੋਣੀ ਹੁੰਦੀ ਆ। ਸੰਤ ਮਸਕੀਨ ਜੀ ਕਹਿੰਦੇ ਕਦੇ ਵੀ ਕੋਈ ਅਣਹੋਣੀ ਨਹੀਂ ਹੁੰਦੀ, ਜਿਵੇਂ ਕਿ ਆਪਾਂ ਕਹਿ ਦਿੰਦੇ ਆ ਵੀ ਅਣਹੋਣੀ ਹੁੰਦੀ ਆ, ਅਣਹੋਣੀ ਕੋਈ ਨਹੀਂ ਹੁੰਦੀ। ਉਹ ਕਹਿੰਦੇ ਵੀ ਹੋਣੀ ਹੀ ਹੁੰਦੀ ਆ, ਬੰਦੇ ਦਾ ਜਾਣਾ ਉਹ ਉਦਾਂ ਹੀ ਹੋਣਾ ਹੁੰਦਾ। ਪਰ ਕਿਉਂਕਿ ਉਹਦੀ ਜਿਹੜੀ ਦੁਨਿਆਵੀ ਉਮਰ ਸੀ ਉਹ ਪੂਰੀ ਹੋ ਗਈ ਸੀ ਤੇ ਇਸ ਕਰਕੇ ਉਹ ਦੁਨੀਆ ਤੋਂ ਤਾਂ ਚਲਿਆ ਗਿਆ, ਪਰ ਉਹਦੀ ਮੁਕਤੀ ਹਜੇ ਨਹੀਂ ਹੋਈ। ਤਾਂ ਉਹ ਫਿਰ ਕੀ ਦੱਸਦੇ ਨੇ ਅੱਗੇ ਕਿ ਜਿਹੜੀਆਂ ਰੂਹਾਂ ਪਹੁੰਚੀਆਂ ਹੋਈਆਂ ਹੁੰਦੀਆਂ ਨੇ, ਕੋਈ ਭਗਤੀ ਕਰੀ ਹੁੰਦੀ ਹੈ ਜਿਨ੍ਹਾਂ ਨੇ, ਉਹ ਤਾਂ ਮੈਨੂੰ ਲੱਗਦਾ ਕੋਈ ਲੱਖਾਂ ਚੋਂ, ਹਜ਼ਾਰਾਂ ਲੱਖਾਂ ਚੋਂ ਕੋਈ ਇੱਕ ਅੱਧੀ ਹੁੰਦੀ ਹੋਊਗੀ। ਉਹ ਤਾਂ ਕਹਿੰਦੇ ਫਿਰ ਮੰਦਰਾਂ ਗੁਰਦੁਆਰਿਆਂ ਦੇ ਵਿੱਚ ਰਹਿੰਦੀਆਂ ਨੇ ਉਹ ਰੂਹਾਂ, ਤੇ ਉਹਨਾਂ ਨੇ ਆਪਣੇ ਤਜਰਬੇ ਵੀ ਉਹਦੇ ਚ ਸਾਂਝੇ ਕਰੇ ਸੀਗੇ। ਤੇ ਜਿਹੜੀਆਂ ਬਾਕੀ ਰੂਹਾਂ ਹੁੰਦੀਆਂ ਨੇ ਕਿ ਆਪਾਂ ਦੇਖਦੇ ਹਾਂ ਯੰਗ ਯੰਗ ਡੈਥਸ ਹੋ ਜਾਂਦੀਆਂ ਨੇ, ਹਨਾ, ਐਕਸੀਡੈਂਟਲੀ ਹੋ ਜਾਂਦੀਆਂ ਨੇ। ਉਹ ਕਹਿੰਦੇ ਰੂਹਾਂ ਗੁਰਦੁਆਰਿਆਂ ਮੰਦਰਾਂ 'ਚ ਤਾਂ ਨਹੀਂ ਹੁੰਦੀਆਂ, ਪਰ ਸਾਡੇ ਆਲੇ ਦੁਆਲੇ, ਸਾਡੇ ਵਾਤਾਵਰਣ ਦੇ ਵਿੱਚ ਕਰੋੜਾਂ ਦੀ ਗਿਣਤੀ 'ਚ ਨੇ, ਜਿਹੜੀਆਂ ਕਦੇ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦੀਆਂ। ਜਦੋਂ ਉਹਨਾਂ ਦੀ ਉਮਰ ਪੂਰੀ ਹੁੰਦੀ ਹੈ, ਫਿਰ ਉਹ ਰੂਹਾਂ ਦੀ ਅੱਗੇ ਮੁਕਤੀ ਹੁੰਦੀ ਹੈ। ਸੋ ਇਹ ਆਪਾਂ ਸੰਤ ਮਸਕੀਨ ਜੀ ਤੋਂ ਸੁਣਿਆ ਤੇ ਮੈਨੂੰ ਬਸ ਉਹ ਕੁਛ ਕੁ ਗੱਲਾਂ ਕਦੇ ਕਦੇ ਆਪਾਂ ਸੁਣ ਲਈਦੀਆਂ ਨੇ, ਹਨਾ, ਤੇ ਫਿਰ ਉਹ ਦਿਮਾਗ ਦੇ ਵਿੱਚ ਬਹਿ ਜਾਂਦੀਆਂ ਨੇ ਕਿ ਸ਼ਾਇਦ ਇਦਾਂ ਹੀ ਹੁੰਦਾ ਹੈ ਨਾ। ਮੈਨੂੰ ਹੁਣ ਐਂ ਲੱਗਦਾ ਹੁੰਦਾ ਕਿ ਜੋ ਹੁੰਦਾ ਹੈ ਉਹ ਇਦਾਂ ਹੀ ਹੋਣਾ ਹੁੰਦਾ, ਠੀਕ ਹੈ, ਤੇ ਉਹ ਹੋ ਕੇ ਰਹਿੰਦਾ। ਤੇ ਲਓ ਜੀ, ਮੈਂ ਇਹਦੇ ਵਿੱਚ ਇੱਕ ਤੁਹਾਨੂੰ ਗੱਲ ਦੱਸਣੀ ਸੀਗੀ। ਅੱਜ ਮੇਰੇ ਕੋਲੇ ਇੱਕ ਛੋਟੀ ਜਿਹੀ ਕੁੜੀ ਵੀ ਬੈਠੀ ਆ, ਜੋ ਦਿਖਾਵਾਂ ਤੁਹਾਨੂੰ, ਇੱਧਰ ਨੂੰ ਆ ਜਾ। ਲਓ, ਪਹਿਲਾਂ ਤਾਂ ਆਪਾਂ ਇਹਦੀ ਸ਼ਿਕਾਇਤ ਸੁਣ ਲਈਏ। ਲਓ, ਆ ਬੈਠੀ ਹੈ, ਆ ਬੈਠੀ ਹੈ। ਇਹ ਹੈਗੀ ਹੈ ਜੀ ਆਪਣੀ ਭਤੀਜੀ ਪਲਕਪ੍ਰੀਤ, ਤੇ ਇਹ ਇਹਦੀ ਇੱਕ ਸ਼ਿਕਾਇਤ ਹੈ। ਕਰੀਂ ਜਰਾ ਮਾੜੀ ਜਿਹੀ ਸ਼ਿਕਾਇਤ ਕੀ ਹੈ, ਦੱਸ ਦੇ।
ਸ਼ਿਕਾਇਤ ਇਦਾਂ ਆ ਵੀ ਕੁੜੀਆਂ ਮੁੰਡਿਆਂ ਦਾ ਫਰਕ ਇਹ ਅੱਜ ਦੇ ਜ਼ਮਾਨੇ 'ਚ ਵੀ, ਦੋ ਹਜ਼ਾਰ ਚੌਵੀ 'ਚ ਵੀ ਇੰਨਾ ਕੀਤਾ ਜਾਂਦਾ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜਦੋਂ ਮੇਰਾ ਬਰਥ ਹੋਇਆ ਤੇ ਉਧਰੋਂ ਮੇਰੇ ਬਰਥ ਦੇ ਨਾਲ ਹੀ ਮੇਰੇ ਇੱਕ ਭੂਆ ਜੀ ਦੇ ਬੇਟਾ ਹੋਇਆ ਸੀ।
ਪਰ ਉਦੋਂ ਦੋ ਹਜ਼ਾਰ ਚੌਵੀ ਨਹੀਂ ਸੀਗਾ।
ਹਾਂ, ਉਹ ਤਾਂ ਉਦੋਂ ਉਦੋਂ ਦੋ ਹਜ਼ਾਰ ਚੌਵੀ ਨਹੀਂ ਸੀ।
ਇਹ ਗੱਲ ਦੋ ਹਜ਼ਾਰ ਚੌਵੀ ਦੀ ਕਰਦੀ ਹੈ, ਫਿਰ ਉਦੋਂ ਦੋ ਹਜ਼ਾਰ ਚੌਵੀ ਨਹੀਂ ਸੀਗਾ।
ਤੇ ਮੇਰੀ
ਕਿੰਨਾ ਚਿਰ ਉਦੋਂ ਕੀ ਸੀਗਾ?
ਦੋ ਹਜ਼ਾਰ ਛੇ।
ਦੋ ਹਜ਼ਾਰ ਛੇ ਦੀ ਗੱਲ ਹੈ ਜੀ, ਬਹੁਤ ਸਾਲ ਪੁਰਾਣੀ।
ਨਹੀਂ, ਦੋ ਹਜ਼ਾਰ ਚੌਵੀ ਤੇ ਵੀ ਆਵਾਂਗੇ। ਹਾਂ, ਦੋ ਹਜ਼ਾਰ ਛੇ ਚ ਕੀ ਸੀ ਕਿ ਮੇਰਾ ਬਰਥ ਹੋਇਆ ਤੇ ਮੇਰੇ ਮੰਮਾ ਪਾਪਾ ਨੇ ਲੋਹੜੀ ਵੰਡੀ ਮੇਰੀ।
ਹਾਂ ਚੱਲ,
ਉਹ ਕਹਿੰਦੇ ਵੀ ਅਸੀਂ ਲੋਹੜੀ ਵੰਡਣੀ ਹੈ, ਤੇ ਮੇਰੀ ਦਾਦੀ ਨੂੰ ਐ ਹੋ ਗਿਆ ਵੀ ਲੋਕ ਕੀ ਕਹਿਣਗੇ, ਕੁੜੀ ਦੀ ਲੋਹੜੀ ਵੰਡਦੇ ਆ, ਵੀ ਕੁੜੀਆਂ ਦੀ ਲੋਹੜੀ ਨਹੀਂ ਵੰਡੀ ਦੀ ਹੁੰਦੀ, ਵੀ ਲੋਕਾਂ ਨੇ ਆਖਣਾ ਵੀ ਲੈ ਕੁੜੀ ਦੀ ਲੋਹੜੀ ਵੰਡਦੇ ਆ।
ਬਿਲਕੁਲ ਸਹੀ ਗੱਲ।
ਤੇ ਮੇਰੇ ਮੰਮਾ ਪਾਪਾ ਕਹਿੰਦੇ ਵੀ ਨਹੀਂ, ਲੋਹੜੀ ਤਾਂ ਅਸੀਂ ਮਨਾਵਾਂਗੇ। ਤੇ ਉਹਨਾਂ ਨੇ ਬਰਫੀ ਵੰਡੀ ਮੇਰੀ ਲੋਹੜੀ ਤੇ, ਲੋਹੜੀ ਵੀ ਮਨਾਈ। ਤੇ ਮੇਰੀ ਦਾਦੀ ਮੇਰੀ ਲੋਹੜੀ ਤੇ ਜਾਵੜੀ ਮੇਰੀ ਭੂਆ ਜੀ ਦੇ ਬੇਟੇ ਦੀ ਲੋਹੜੀ ਤੇ। ਤੇ ਉਹ ਗੱਲ ਮੈਨੂੰ, ਇਹ ਵਾਲੀ ਭੂਆ ਨਹੀਂ, ਹੋਰ ਹੋਰ ਭੂਆ, ਤੇ ਉਹ ਗੱਲ ਮੈਨੂੰ ਰੜਕਦੀ ਹੈ।
ਮਤਲਬ ਮੈਂ ਭੂਆ ਨਹੀਂ।
ਤੇ ਮੈਂ ਆਪਦੀ ਦਾਦੀ ਨੂੰ ਪੁੱਛਿਆ, ਮੈਂ ਕਿਹਾ ਵੀ ਜੇ ਮੇਰੀ ਥਾਂ ਤੇ ਮੁੰਡਾ ਹੋਇਆ ਹੁੰਦਾ ਤੇ ਫਿਰ ਤੁਸੀਂ ਕਿਸੇ ਹੋਰ ਦੇ ਲੋਹੜੀ ਫੰਕਸ਼ਨ ਤੇ ਜਾਂਦੇ ਆਪਦੇ ਪੁੱਤ ਦੀ ਲੋਹੜੀ ਛੱਡ ਕੇ? ਤੇ ਫਿਰ ਚੁੱਪ ਕਰ ਗਏ, ਫਿਰ ਉਹਨਾਂ ਨੂੰ ਗੱਲ ਨਹੀਂ ਆਈ। ਤੇ ਐਦਾਂ ਆ ਵੀ ਹੁਣ ਵੀ ਕਰਦੇ ਨੇ ਫਰਕ।
ਹੁਣ ਦੱਸ, ਹੁਣ ਦੱਸ।
ਹੁਣ ਹੁਣ ਇਹ ਆ ਵੀ ਹੁਣ ਜਿਵੇਂ ਸਕੂਲ ਜਾਂਦੇ ਆ ਜਾਂ ਟਿਊਸ਼ਨ ਜਾਂਦੇ ਆ, ਸਾਡੇ ਸਕੂਲਾਂ 'ਚ ਕੀ ਹੁੰਦਾ ਅੱਜ ਦੇ ਜ਼ਮਾਨੇ 'ਚ ਵੀ, ਜਿਵੇਂ ਜੇ ਇੱਕ ਕਲਾਸ 'ਚ ਤੀਹ ਸਟੂਡੈਂਟ ਹੁੰਦੇ ਨੇ ਤਾਂ ਤੀਹ ਚੋਂ ਅਹ ਵੀਹ ਮੁੰਡੇ ਹੁੰਦੇ ਨੇ ਤੇ ਦਸ ਹੀ ਕੁੜੀਆਂ ਹੁੰਦੀਆਂ ਨੇ।
ਹੂੰ
ਮਤਲਬ ਮੇਜਰ ਪਰਸੈਂਟੇਜ ਹਜੇ ਵੀ ਮੁੰਡੇ ਹੀ ਵੱਧ ਹੁੰਦੇ ਨੇ ਕਲਾਸਾਂ 'ਚ। ਪੜ੍ਹਾਉਂਦੇ ਸ਼ਾਇਦ ਹਜੇ ਵੀ ਕੁੜੀਆਂ ਨੂੰ ਲੋਕ ਘੱਟ ਪੜ੍ਹਾਉਂਦੇ ਨੇ। ਉਸ ਮੁੰਡੇ ਕਦੇ ਵੀ ਮੁੰਡੇ ਕੁੜੀਆਂ ਬਰਾਬਰ ਨਹੀਂ ਹੁੰਦੇ ਕਿਸੇ ਕਲਾਸ 'ਚ, ਅੱਜ ਤੱਕ ਨਹੀਂ ਹੋਇਆ ਇਹ। ਹੁਣ ਵੀ ਟਿਊਸ਼ਨ ਜਾਂਦੇ ਆ।
point point to be noted, point note ਕੀਤਾ ਜਾਵੇ ਜੀ। ਲਓ ਜੀ, ਇਹਦਾ ਜਵਾਬ ਆਪਾਂ ਦਿੰਨੇ ਆ। ਹੋ ਸਕਦਾ ਤੁਹਾਡੇ ਬੱਚਿਆਂ ਦੇ ਦਿਮਾਗ ਦੇ ਵਿੱਚ ਵੀ ਇਹ ਆਉਂਦਾ ਹੋਵੇ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਨੇ ਜਿਹੜੇ ਉਹ ਕੰਪਿਊਟਰ ਨੇ, ਉਹ ਇਹੋ ਜਿਹੀਆਂ ਛੋਟੇ ਛੋਟੇ ਪੁਆਇੰਟ ਬਹੁਤ ਸੋਚਦੇ ਨੇ।
ਪਹਿਲਾਂ ਤਾਂ ਇਹ ਕਿ ਜਿਹੜੀ ਇਹ ਕਹਿ ਰਹੀ ਹੈ ਦੋ ਹਜ਼ਾਰ ਛੇ ਹਨਾ, ਤੇ ਉਹ ਅੱਜ ਤੋਂ ਕਿੰਨੇ ਸਾਲ ਪਹਿਲਾਂ ਦੀ, ਅਠਾਰਾਂ ਸਾਲ ਪਹਿਲਾਂ ਦੀ, ਅਠਾਰਾਂ ਸਾਲ ਪਹਿਲਾਂ ਦੀ ਗੱਲ ਹੈ ਹਨਾ। ਤੇ ਟਾਈਮ ਟੂ ਟਾਈਮ ਹੈ ਜਿਹੜੀ ਚੇਂਜ ਹੁੰਦੀ ਜਾਂਦੀ ਹੈ, ਪਰ ਹੁਣ ਇਹਨਾਂ ਦੀ ਦਾਦੀ ਹੈ ਜਿਹੜੀ ਉਹ ਮਾਡਰਨ ਹੋ ਗਈ ਹੈ, ਹੁਣ ਉਹ ਬਿਲਕੁਲ ਫਰਕ ਨਹੀਂ ਕਰਦੀ। ਹੁਣ ਮੈਨੂੰ ਲੱਗਦਾ ਉਹ ਯੂਵੀ ਨਾਲੋਂ ਇਹਦਾ ਜ਼ਿਆਦਾ ਕਰਦੀ ਹੈ, ਪੋਤੇ ਨਾਲੋਂ ਪੋਤੀ ਦਾ ਜ਼ਿਆਦਾ ਕਰਦੀ ਹੈ।
ਇਹ ਤਾਂ ਹੈ,
ਬੀਬੀ ਟਾਈਮ ਦੇ ਨਾਲ ਹੁਣ ਚੇਂਜ ਹੋ ਗਈ। ਉਹ ਅਠਾਰਾਂ ਸਾਲ ਪੁਰਾਣੀ ਗੱਲ ਸੀਗੀ, ਉਦੋਂ ਜਿਹੜੀ ਸੋਚ ਸੀਗੀ ਉਸ ਅਕੋਰਡਿੰਗਲੀ ਬੀਬੀ ਨੇ ਬਿਹੇਵ ਕੀਤਾ ਹਨਾ। ਬੀਬੀ ਨੂੰ ਪਤਾ ਕੀ ਲੱਗਿਆ, ਅੱਗੇ ਕਹਿ ਦਿੰਦੇ ਸੀਗੇ ਕਿ ਜੇ ਪੋਤੇ ਪੋਤਿਆਂ ਦੀ ਲੋਹੜੀ ਵੰਡਦੇ ਹੋ ਹਨਾ, ਤੇ ਜੇ ਫੇਰ ਹੋ ਗਈ ਦੁਬਾਰਾ ਤੇ ਅਗਲਾ ਕਹੂਗਾ ਲੈ ਲੈ ਵੰਡ ਲਈ ਲੋਹੜੀ, ਤੁਸੀਂ ਤਾਂ ਲੋਹੜੀਆਂ ਵੰਡਦੇ ਸੀ, ਲੈ ਲੈ ਲਓ ਹੁਣ ਫੇਰ ਵੰਡ ਲਓ ਹਨਾ। ਉਹ ਅੱਗੇ ਇਸ ਤਰ੍ਹਾਂ ਕਰਦੀਆਂ ਹੁੰਦੀਆਂ ਸੀ ਬੁੜੀਆਂ। ਪਰ ਹੁਣ ਬੀਬੀ ਜਿਹੜੀ ਉਹ ਨਹੀਂ ਰਹੀ, ਹੁਣ ਅਠਾਰਾਂ ਸਾਲਾਂ ਬਾਅਦ ਉਹਦੇ 'ਚ ਬਹੁਤ ਚੇਂਜ ਆ ਗਈ। ਹੁਣ ਉਹ ਆਪਦੇ ਪੋਤੇ ਤੋਂ ਵੱਧ ਫਸਟ ਪ੍ਰਾਇਓਰਟੀ 'ਚ ਪਲਕ ਨੂੰ ਰੱਖਦੀ ਹੈ, ਪੋਤੀ ਨੂੰ ਰੱਖਦੀ ਹੈ। ਮੰਨਦੀ ਹੈ ਨਾ ਇਹਦਾ? ਹਾਂ, ਇਹ ਮੰਨਦੀ ਆ।
ਹਾਂ ਇਹ ਤਾਂ ਹੈ, ਇਹ ਤਾਂ ਹੈ।
ਬਾਕੀ ਪਤਾ ਨਹੀਂ ਕਿਉਂ ਇਹਨਾਂ ਦੇ ਸਕੂਲ ਦੇ ਵਿੱਚ ਹੋ ਸਕਦਾ ਫੀਸਾਂ ਜ਼ਿਆਦਾ ਹੋਣ, ਤਾਂ ਕਰਕੇ ਇਹਨਾਂ ਦੇ ਫੀਸਾਂ ਜ਼ਿਆਦਾ ਹੋਣਗੀਆਂ, ਇਸ ਕਰਕੇ ਇਹਨਾਂ ਦੇ ਸਕੂਲ 'ਚ ਕੁੜੀਆਂ ਨੂੰ ਘੱਟ ਲਾਇਆ ਗਿਆ ਹੋਊਗਾ ਤੇ ਮੁੰਡੇ ਜਿਹੜੇ ਹੋਣਗੇ ਉਹ ਰਿਚ ਘਰਾਂ ਦੇ ਹੋਣਗੇ ਤੇ ਉਹ ਵੱਧ ਆ ਗਏ ਹੋਣੇ ਨੇ।
ਨਹੀਂ
ਅਦਰਵਾਈਜ਼ ਤਾਂ ਸਾਡੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਤਾਂ ਦੇਖੋ ਕੁੜੀਆਂ ਬਹੁਤ ਹੁੰਦੀਆਂ ਨੇ, ਮੁੰਡਿਆਂ ਨਾਲੋਂ ਵੱਧ ਕੁੜੀਆਂ ਹੁੰਦੀਆਂ ਨੇ। ਠੀਕ ਹੈ ਜੀ। ਅੱਜ ਕੱਲ ਤਾਂ ਤੁਸੀਂ ਕਾਲਜਸ ਦੇ ਵਿੱਚ ਵੀ ਦੇਖੋ, ਮੁੰਡੇ ਥੋੜੇ ਹੁੰਦੇ ਨੇ ਤੇ ਕੁੜੀਆਂ ਜ਼ਿਆਦਾ ਹੁੰਦੀਆਂ ਨੇ ਕਲਾਸ ਦੇ ਵਿੱਚ, ਹੈਨਾ। ਤੇ ਉਹ ਇਹਨਾਂ ਦੇ ਸਕੂਲ ਦਾ ਹੀ ਕੋਈ ਇਸ ਤਰ੍ਹਾਂ ਦਾ ਹੀ ਮਸਲਾ ਹੋਊਗਾ। ਤੇ ਤੇ ਬਾਕੀ ਜਿਹੜੀ ਗੱਲ ਲੋਹੜੀ ਮਨਾਉਣ ਦੀ ਆ, ਅੱਜ ਕੱਲ ਕੋਈ ਫਰਕ ਨਹੀਂ ਹੈਗਾ। ਸੋ ਤੁਸੀਂ ਵੀ ਪਲਕ ਦੀ ਜਿਹੜੀ ਗੱਲ ਹੈਗੀ ਹੈ, ਜਿਹੜੀ ਕਲਾਸ ਵਾਲੀ ਗੱਲ ਹੈ, ਉਹਦਾ ਜਵਾਬ ਜੇ ਤੁਹਾਡੇ ਦਿਮਾਗ ਦੇ ਵਿੱਚ ਕੁਝ ਹੋਰ ਹੋਇਆ, ਕਿਉਂਕਿ ਮੈਂ ਤਾਂ ਇਸ ਡਿਪਾਰਟਮੈਂਟ ਦੇ ਵਿੱਚ ਹੈਗੀ ਆ, ਮੈਨੂੰ ਹੁਣ ਲੱਗਦਾ ਹੁੰਦਾ ਕਿ ਮੁੰਡੇ ਤੇ ਕੁੜੀਆਂ ਦੇ ਵਿੱਚ ਮੈਨੂੰ ਕੋਈ ਫਰਕ ਨਹੀਂ ਲੱਗਦਾ, ਮੁੰਡੇ ਘੱਟ ਹੁੰਦੇ ਨੇ ਜਾਂ ਬਰਾਬਰ ਹੀ ਹੁੰਦੀਆਂ ਨੇ ਕੁੜੀਆਂ ਤੇ ਮੁੰਡੇ। ਮੈਂ ਤਾਂ ਚਲੋ ਹੁਣ ਗਰਲਸ ਸਕੂਲ ਦੇ ਵਿੱਚ ਪੜ੍ਹਾਉਣੀ ਆ ਤਾਂ ਉੱਥੇ ਤਾਂ ਫਿਰ ਗਰਲਸ ਹੀ ਨੇ ਜ਼ਿਆਦਾ, ਬॉयਜ਼ ਤਾਂ ਹੈ ਹੀ ਨਹੀਂ। ਮੈਂ ਹੁਣ ਕਹਿ ਦੂੰਗੀ ਵੀ ਮੁੰਡਿਆਂ ਤੋਂ ਕੋਈ ਪੜ੍ਹਾਉਂਦਾ ਹੀ ਨਹੀਂ, ਕਿਉਂਕਿ ਉੱਥੇ ਤਾਂ ਕੁੜੀਆਂ ਹੀ ਕੁੜੀਆਂ ਨੇ।
ਹਾਂ,
ਤੇ ਪਰ ਜਦੋਂ ਮੈਂ ਕੋਐਡ ਦੇ ਵਿੱਚ ਜ਼ਿਆਦਾ ਜੌਬ ਕਰੀ ਹੈ ਤੇ ਉੱਥੇ ਮੈਂ ਦੇਖਿਆ ਸੀਗਾ ਕਿ ਕੁੜੀਆਂ ਮੁੰਡੇ ਬਰਾਬਰ ਹੀ ਹੁੰਦੇ ਸੀਗੇ। ਠੀਕ ਹੈ ਜੀ। ਤੇ ਇਹਨਾਂ ਦੇ ਹੁਣ ਪ੍ਰਾਈਵੇਟ ਸਕੂਲ ਨੇ ਤੇ ਹੋ ਸਕਦਾ ਅਗਲੇ ਨੂੰ ਫੀਸਾਂ ਜ਼ਿਆਦਾ ਲੱਗਦੀਆਂ ਹੋਣ ਤੇ ਅਗਲਾ ਨਾ ਲਾਉਂਦਾ ਹੋਵੇ, ਤਾਂ ਕਰਕੇ ਕੁੜੀਆਂ ਘੱਟ ਹੋਣਗੀਆਂ। ਤੇ ਦੂਜੀ ਗੱਲ ਹੋਰ ਸੱਚ, ਇੱਕ ਪੁਆਇੰਟ ਹੋਰ ਦੇਖੋ ਤੁਸੀਂ, ਚਲੋ ਫੀਸਾਂ ਦੀ ਗੱਲ ਵੀ ਛੱਡੋ, ਕਿਉਂਕਿ ਕੁੜੀਆਂ ਵੈਸੇ ਹੀ ਘੱਟ ਗਈਆਂ,
ਇਹ ਵੀ ਪੁਆਇੰਟ।
ਵੈਸੇ ਹੀ ਕੁੜੀਆਂ ਘੱਟ ਨੇ, ਤੇ ਫਿਰ ਪੜ੍ਹਨ ਕਿੱਥੋਂ ਆਉਣ ਕੁੜੀਆਂ ਜਦੋਂ ਕੁੜੀਆਂ ਹੈ ਹੀ ਨਹੀਂ। ਬੁਆਏਜ਼ ਜ਼ਿਆਦਾ ਨੇ, ਜਿਨ੍ਹਾਂ ਦੇ ਪਹਿਲਾ ਬੇਟਾ ਉਹ ਸੋਚਦਾ ਕਿ ਚਲੋ ਛੱਡੋ, ਠੀਕ ਹੈ ਜੀ, ਵੀ ਇੱਕ ਹੀ ਬਹੁਤ ਹੈ। ਪਰ ਹੁਣ ਅਗਲੀ ਜਿਹੜਾ ਹੁਣ ਵਾਲਾ ਟਾਈਮ ਚੱਲ ਰਿਹਾ, ਜਦੋਂ ਸਾਡਾ ਟਾਈਮ ਸੀ ਤੇ ਉਦੋਂ ਕੀ ਸੀਗਾ ਕਿ ਸਾਰਿਆਂ ਦੇ ਹੀ ਇੱਕੋ ਹੀ ਬੇਟਾ ਹੁੰਦਾ ਸੀ। ਠੀਕ ਹੈ, ਜਿਹਦੇ ਪਹਿਲਾ ਬੇਟਾ ਹੈ ਬਸ ਠੀਕ ਹੈ, ਓਕੇ ਹੈ। ਤੇ ਪਰ ਹੁਣ ਮੈਂ ਦੇਖਿਆ ਹੈਗਾ ਕਿ ਪੱਚੀ ਸਤਾਈ ਅਠਾਈ ਸਾਲ ਦੇ ਬਾਅਦ ਜਿਹੜੀ ਹੁਣ ਵਾਲੀ ਜਨਰੇਸ਼ਨ ਆ ਉਹਦੇ ਵਿੱਚ ਦੋ ਬੱਚੇ ਹੈਗੇ ਹੀ ਹੈਗੇ ਨੇ। ਹੁਣ ਇੱਕ ਵਾਲਾ ਸਿਸਟਮ ਆ ਜਿਹੜਾ ਉਹ ਬੰਦ ਹੁੰਦਾ ਜਾਂਦਾ। ਪਰ ਇੱਕ ਲਹਿਰ ਜੀ ਆਈ ਸੀ ਜਦੋਂ ਅਸੀਂ ਸੀਗੇ ਤੇ ਉਦੋਂ ਇੱਕ ਇੱਕ ਹੀ ਰੱਖਦੇ ਸੀਗੇ ਤੇ ਉਸ ਚੱਕਰ ਦੇ ਵਿੱਚ ਅਸੀਂ ਵੀ ਆ ਗਏ।
ਆਪਣੀ ਫੈਮਿਲੀ 'ਚ ਦੇਖ ਲਓ, ਮੇਰੇ ਤੇ ਸ਼ੁਭੂ ਤੋਂ ਬਿਨਾਂ ਕੁੜੀ ਹੈ ਹੀ ਨਹੀਂ।
ਆਪਾਂ ਇੱਧਰ ਦੇਖੀਏ।
ਹਾਂ, ਹੁਣ ਦੇਖੋ ਤੁਸੀਂ ਵੀ ਦੇਖੋ ਸਾਡੀਆਂ ਜਿਵੇਂ ਮੇਰੇ ਆ, ਮੇਰੇ ਇੱਕ ਬੇਟਾ, ਮੇਰੀ ਸਿਸਟਰ ਦੇ ਇੱਕ ਬੇਟਾ, ਮੇਰੀ ਕਜ਼ਨਸ ਨੇ, ਚਾਚਾ ਜੀ ਦੀਆਂ, ਮਾਸੀ ਜੀ ਦੀਆਂ ਬੇਟੀਆਂ ਹਨਾ, ਉਹਨਾਂ ਦੇ ਸਾਰਿਆਂ ਦੇ ਇੱਕ ਦੇ ਬੇਟੀ ਹੈ ਬਸ, ਉਹਨਾਂ ਦੇ ਬੇਟੇ ਹੀ ਨੇ।
ਹਾਂ।
ਤੇ ਇਸ ਤਰ੍ਹਾਂ ਹੀ ਇੱਕ ਸਾਡੀ ਸਿਸਟਰ ਕਜ਼ਨ ਹੈਗੀ ਆ ਨਿਊਜ਼ੀਲੈਂਡ, ਉਹਦੇ ਵੀ ਇੱਕ ਬੇਟਾ ਹੀ ਬੇਟਾ ਹੈ। ਤੇ ਬਸ ਸਾਡੇ ਮੇਰੇ ਦੋਨਾਂ ਭਰਾਵਾਂ ਦੇ ਇੱਕ ਇੱਕ ਬੇਟੀ ਤੇ ਇੱਕ ਇੱਕ ਬੇਟਾ ਹੈ। ਸੋ ਸਾਡੇ ਤਾਂ ਲੋਹੜੀ ਮੰਗੀ ਦੀਆਂ ਨੇ ਵਿਚਾਰੀਆਂ। ਤੇ ਵੈਸੇ ਕੁੜੀਆਂ ਜਿਹੜੀਆਂ ਉਹ ਬਰਥ ਹੀ ਉਹਨਾਂ ਦਾ ਘੱਟ ਹੋਇਆ ਪਿਛਲੇ ਸਾਲਾਂ ਦੇ ਵਿੱਚ, ਤੇ ਇਸ ਕਰਕੇ ਉਹ ਇਹਨਾਂ ਦੀ ਜਿਹੜੀ ਜਨਰੇਸ਼ਨ ਸੀ ਉਹਨਾਂ ਦੇ ਵਿੱਚ ਕੁੜੀਆਂ ਘੱਟ ਰਹਿ ਗਈਆਂ ਹੁਣ ਸਕੂਲ 'ਚ, ਇਹ ਚੱਕਰ ਸੀਗਾ। ਠੀਕ ਹੈ ਜੀ। ਤੇ ਲਓ ਜੀ, ਆਪਾਂ ਇੱਕ ਅੱਧਾ ਪੁਆਇੰਟ ਸੀਗਾ ਜਿਹੜਾ ਹੋਰ ਲੈਣਾ ਹੈਗਾ, ਉਹ ਹੈਗਾ ਸੀ ਅੱਜ ਉਹਦੇ ਨਾਲ ਹੀ ਰਿਲੇਟਡ ਮੈਂ ਗੱਲ ਕਰ ਰਹੀ ਸੀਗੀ ਕਿ ਜੋ ਸੁਸਾਈਡ ਕਰ ਲੈਂਦੇ ਨੇ ਹਨਾ, ਮੈਨੂੰ ਬਸ ਇਦਾਂ ਦੇ ਇੱਕ ਦੋ ਕੇਸ ਮੇਰੇ ਧਿਆਨ 'ਚ ਆਏ ਨੇ। ਤੁਸੀਂ ਉਹਦੇ 'ਚ ਕਮੈਂਟਾਂ ਬਾਰੇ ਤੁਹਾਡੀ ਕੀ ਰਾਏ ਆ, ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ। ਮੇਰੇ ਧਿਆਨ ਦੇ ਵਿੱਚ ਇੱਕ ਦੋ ਗੱਲਾਂ ਆਈਆਂ ਨੇ ਕਿ ਕਈ ਵਾਰੀ ਕਿਸੇ ਦੇ ਜਿਹੜੇ ਬ੍ਰਦਰ ਆ ਜਾਂ ਪਿੱਛੇ ਹਨਾ ਸੁਸਾਈਡ ਕਰ ਲਿਆ, ਕੁਝ ਵੀ ਹੋ ਗਿਆ, ਤੇ ਫਿਰ ਉਹਦੇ ਜਿਹੜਾ ਮਿਹਣੇ ਨੇ, ਤਾਨੇ ਨੇ, ਉਹ ਨੂੰਹ ਨੂੰ ਸੁਣਨੇ ਪੈ ਰਹੇ ਨੇ ਸੱਸਾਂ ਤੋਂ। ਹੁਣ ਤੁਸੀਂ ਮੈਨੂੰ ਐਂ ਦੱਸਿਓ ਵੀ ਤੁਹਾਡੇ ਦਿਮਾਗ 'ਚ ਇਹਦੇ ਬਾਰੇ ਕੀ ਆ ਰਿਹਾ। ਮੈਨੂੰ ਤਾਂ ਇਹ ਬਿਲਕੁਲ ਟੋਟਲੀ ਗਲਤ ਲੱਗ ਰਿਹਾ ਕਿ ਜਿਹੜੀਆਂ ਇੱਕ ਤਾਂ ਅਗਲੀ ਦਾ ਬ੍ਰਦਰ ਚਲਿਆ ਗਿਆ ਔਰ ਉੱਪਰੋਂ ਜਿਹੜੀਆਂ ਸੱਸਾਂ ਨੇ ਉਹਨੂੰ ਤਾਨੇ ਮਾਰ-ਮਾਰ ਕੇ ਮਾਰ ਰਹੀਆਂ ਨੇ। ਇੱਕ ਤਾਂ ਅਗਲੇ ਦੀ ਫੈਮਿਲੀ ਦੇ ਵਿੱਚ ਐਡਾ ਵੱਡਾ ਲਾਸ ਹੋ ਗਿਆ ਜਿਹੜਾ ਕਦੇ ਵੀ ਪੂਰਾ ਨਹੀਂ ਹੋਣਾ, ਤੇ ਦੂਜਾ ਉਹਦੀ ਸਿਸਟਰ ਜਿਹੜੀ ਉਹਨੂੰ ਸਹੁਰਿਆਂ ਦੇ ਵਿੱਚ ਤੰਗ ਕੀਤਾ ਜਾਂਦਾ ਔਰ ਮਿਹਣੇ ਇਹੋ ਜਿਹੇ ਮਾਰੇ ਜਾਂਦੇ ਜਿਹੜੇ ਦਿਲ ਤੇ ਲੱਗ ਜਾਂਦੇ ਨੇ। ਫਿਰ ਜੇ ਕਦੇ ਉਹ ਵਿਚਾਰੀ ਬੋਲ ਉੱਠਦੀ ਹੈ, ਕਦੇ ਜਵਾਬ ਦੇ ਦਿੰਦੀ ਹੈ, ਤੇ ਫਿਰ ਉਹਦਾ ਘਰ ਵਾਲਾ ਉਹਦੇ ਨਾਲ ਮਿਸਬਿਹੇਵ ਕਰਦਾ ਹੈ, ਤੇ ਉਹ ਵਿਚਾਰੀ ਕੀ ਕਰੇ? ਅੱਜ ਇਹ ਕੁਐਸਚਨ ਮੇਰਾ ਤੁਹਾਡੇ ਲਈ, ਮੈਂ ਹਰ ਰੋਜ਼ ਤੁਹਾਡੇ ਕੁਐਸਚਨ ਦੇ ਜਵਾਬ ਦਿੰਨੀ ਆ, ਅੱਜ ਤੁਸੀਂ ਮੇਰੇ ਕੁਐਸਚਨ ਦਾ ਜਵਾਬ ਦੇਣਾ। ਉਸ ਤੋਂ ਬਾਅਦ ਅਗਲੀ ਬਹਿਸ ਜਿਹੜੀ ਆਪਾਂ ਇਸੇ ਮੁੱਦੇ ਤੇ ਕਰਾਂਗੇ ਕਿ ਉਹ ਵਿਚਾਰੀ ਕੀ ਕਰੇ, ਉਹਦਾ ਕੀ ਕਸੂਰ ਹੈ। ਠੀਕ ਹੈ ਜੀ। ਇਦਾਂ ਦੀਆਂ ਸੱਸਾਂ ਨੇ ਜਿਹੜੀਆਂ ਇਸ ਤਰ੍ਹਾਂ ਕਿਉਂ ਕਰਦੀਆਂ ਨੇ, ਇਹ ਆਪਾਂ ਤੁਹਾਡੇ ਲਈ ਸਵਾਲ ਛੱਡ ਕੇ ਜਾ ਰਹੇ ਹਾਂ। ਕੱਲ ਨੂੰ ਕਮੈਂਟਾਂ ਦੇ ਵਿੱਚ ਤੁਸੀਂ ਜਵਾਬ ਦਿਓ ਤੇ ਇਸ ਮੁੱਦੇ ਤੇ ਆਪਾਂ ਫਿਰ ਵਿਚਾਰ ਚਰਚਾ ਕਰਾਂਗੇ। ਇਹ ਵੀ ਬਹੁਤ ਸਾਰੀਆਂ ਭੈਣਾਂ ਦੀ ਪ੍ਰੋਬਲਮ ਹੈਗੀ ਹੈ। ਲਓ ਜੀ, ਇੱਕ ਨਾ ਇੱਕ ਦੋ ਭੈਣਾਂ ਦੇ ਮੈਨੂੰ ਕਮੈਂਟ ਆਏ ਸੀਗੇ ਕਿ ਜਿਹੜਾ ਚਾਹ ਵਾਲਾ ਮਸਾਲਾ, ਕਹਿੰਦੇ ਤੁਸੀਂ ਦੱਸਦੇ ਸੀਗੇ ਵੀ ਉਹ ਚਾਹ ਵਾਲਾ ਮਸਾਲਾ ਜਿਹੜਾ ਉਹ ਕਿੱਥੋਂ ਲਿਆ ਸੀ। ਉਹ ਹੈਗਾ ਜੀ ਕੋਟਕਪੂਰੇ ਨਾ ਗੁਰਦੁਆਰਾ ਬਾਜ਼ਾਰ ਹੈ, ਉੱਥੇ ਬਾਬੂ ਰਾਮ ਦੀ ਦੁਕਾਨ ਹੈ, ਉਹਦੇ ਤੋਂ ਲਿਆ ਸੀ ਆਪਾਂ। ਠੀਕ ਹੈ ਜੀ, ਤੁਸੀਂ ਲੈ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਥੋੜੇ ਜਿਹੇ ਕਮੈਂਟ ਆ ਜਿਹੜੇ ਉਹ ਮੈਂ ਰੀਡ ਕਰ ਲਾਂ, ਕਿਉਂਕਿ ਭੈਣਾਂ ਵਿਚਾਰੀਆਂ ਟਾਈਮ ਚੋਂ ਟਾਈਮ ਕੱਢ ਕੇ ਕਮੈਂਟ ਕਰਦੀਆਂ ਨੇ, ਜੇ ਮੈਂ ਇਗਨੋਰ ਕਰਦਾ ਤੇ ਮੇਰੇ ਲਈ ਕੋਈ ਚੰਗੀ ਗੱਲ ਨਹੀਂ ਹੋਊਗੀ। ਇਹ ਹੈਗੇ ਨੇ ਜੀ ਕੈਰਵਨੀ ਕੈਰਵ ਕੈਰਵਮੀਤ, ਧੰਨਵਾਦ ਦੀਦੀ ਤੁਸੀਂ ਮੇਰਾ ਕਮੈਂਟ ਪੜਿਆ। ਮੇਰੀ ਬੇਟੀ ਦਾ ਨਾਮ ਹੈ ਜੀ ਕੈਰਮਵੀਰ, ਕੈਰਵੀ ਮੀਤ, ਕੈਰਵੀ ਮੀਤ। ਮੈਨੂੰ ਤਾਂ ਜੀ ਬਿਲਕੁਲ ਹੀ ਨਵਾਂ ਨਾਂ ਸੁਣਿਆ, ਇਹ ਸੋਹਣਾ ਨਾਮ, ਤੇ ਮੈਂ ਤਾਂ ਕਦੇ ਨਹੀਂ ਸੁਣਿਆ, ਮੈਂ ਫਸਟ ਟਾਈਮ ਹੀ ਸੁਣਿਆ। ਇੰਨੇ ਬੱਚੇ ਆ ਜਿਹੜੇ ਉਹਨਾਂ ਦੇ ਨਾਮ ਸਾਨੂੰ ਪਤਾ ਹੁੰਦੇ ਨੇ, ਸਾਡੇ ਕੋਲ ਪੜ੍ਹਦੇ ਨੇ, ਪਰ ਇਹ ਨਾਮ ਮੈਂ ਫਸਟ ਟਾਈਮ ਹੀ ਸੁਣਿਆ।
ਦੀਦੀ ਚਾਹ ਵਾਲੇ ਮਸਾਲੇ ਬਾਰੇ ਜ਼ਰੂਰ ਦੱਸ ਦੇਣਾ, ਤੇ ਉਹਨਾਂ ਨੇ ਕਿਹਾ ਕਿ ਚਾਹ ਵਾਲੇ ਮਸਾਲੇ, ਉਹ ਆਪਾਂ ਹੀ ਜਵਾਬ ਦਿੱਤਾ ਤੁਹਾਡਾ। ਬਾਬੂ ਰਾਮ ਦੀ ਦੁਕਾਨ ਹੈਗੀ ਹੈ ਗੁਰਦੁਆਰਾ ਬਾਜ਼ਾਰ ਦੇ ਵਿੱਚ, ਠੀਕ ਹੈ। ਕੈਰਮੀਤ, ਤੁਹਾਡਾ ਨਾਮ ਬਹੁਤ ਸੋਹਣਾ ਬੇਟੇ, ਗੋਡ ਬਲੈਸ you. ਤੇ ਨੈਕਸਟ ਹੈ ਜੀ, ਇੱਕ ਸੀਗੇ ਨਾ ਜੀ ਆਪਣੇ ਲਸੋਈ ਤੋਂ ਸੀਗਾ ਕਮੈਂਟ ਆਇਆ ਉਹਨਾਂ ਦਾ, ਗੁਰਵਿੰਦਰ ਟਿਵਾਣਾ। ਇਹ ਕਈ ਦਿਨਾਂ ਤੋਂ ਭੈਣ ਕਹਿੰਦੇ ਨੇ ਕਿ ਤੁਸੀਂ ਮੇਰਾ ਕਮੈਂਟ ਨਹੀਂ ਪੜ੍ਹ ਰਹੇ ਹੈਗੇ। ਗੁਰਵਿੰਦਰ ਟਿਵਾਣਾ, ਲਸੋਈ ਹੈ ਜੀ, ਮਲੇਰਕੋਟਲੇ ਦੇ ਕੋਲੇ ਪਿੰਡ ਹੈ ਲਸੋਈ, ਮੈਨੂੰ ਪਤਾ ਹੈ ਕਿਉਂਕਿ ਮੈਂ ਉੱਥੇ ਮਲੇਰਕੋਟਲੇ ਤਾਂ ਰਹਿੰਦੀ ਰਹੀ ਹਾਂ, ਪੜ੍ਹਦੀ ਰਹੀ ਹਾਂ, ਹਨਾ। ਤੇ ਲਸੋਈ ਮਲੇਰਕੋਟਲੇ ਦੇ ਬਿਲਕੁਲ ਨੀਅਰ ਹੈ। Gurvinder ji, thank you so much, ਤੁਸੀਂ ਮੈਨੂੰ ਕਮੈਂਟ ਕਰਦੇ ਹੋ, ਸਪੋਰਟ ਕਰਦੇ ਹੋ, ਇੰਨਾ ਪਿਆਰ ਕਰਦੇ ਹੋ। ਪਰਮਜੀਤ ਕੌਰ ਸੰਗਰੂਰ ਤੋਂ, very nice sister, thank you Paramjit ji. ਉਹ ਤਾਂ ਮੇਰਾ ਪਿਆਰਾ ਸ਼ਹਿਰ ਹੈ ਸੰਗਰੂਰ, ਤੁਸੀਂ ਉਸ ਸ਼ਹਿਰ ਦੇ ਵਾਸੀ ਹੋ। ਤੇ ਲਓ ਜੀ, ਮੇਰਾ ਖਿਆਲ ਹੈ ਮੇਰੇ ਕੋਲੇ ਅੱਜ ਇੰਨੇ ਕੁ ਕਮੈਂਟ ਸੀਗੇ ਤੇ ਕੱਲ ਨੂੰ ਆਪਾਂ ਹੋਰ ਨਾਮ ਲਵਾਂਗੇ। ਲਓ ਜੀ, you are very cute, Satvir Kaur Badshahpur Dhuri, please take my name in video. Badshahpur ਨਾ ਜਦੋਂ ਹੀ ਮੈਂ ਖੇੜੀ ਚਲੇ ਜਾਂਦੀ ਹੁੰਦੀ ਸੀਗੀ, ਬਾਦਸ਼ਾਹਪੁਰ ਮੇਰੇ ਖਿਆਲ ਹੈ ਉਹਨਾਂ ਨੂੰ ਇੱਕ ਨਾਮ ਉਹਦਾ ਹੋਰ ਵੀ ਸੀਗਾ, ਗੰਡੇ, ਪਤਾ ਨਹੀਂ ਕੀ ਗੰਡੇ ਵਾਲਾ ਕੁਛ ਇਦਾਂ ਕਰਕੇ ਨਾਮ ਸੀਗਾ ਬਾਦਸ਼ਾਹਪੁਰ ਦਾ, ਤੇ ਮੈਨੂੰ ਪਤਾ ਉੱਧਰਲੇ ਪਿੰਡਾਂ ਦਾ, ਹਨਾ। Thank you ਜੀ ਸਤਵੀਰ ਜੀ, thank you so much. ਤੁਸੀਂ ਇੱਕ ਨਾ ਜੀ ਆ ਬਹੁਤ ਜ਼ਰੂਰੀ ਹੈ, ਗੁਰਮੀਤ ਸਿੰਘ ਦੀ ਆਈਡੀ ਤੋਂ ਹੈਗਾ, ਭੈਣ ਮੈਨੂੰ ਵੀ ਗੂੜੇ ਰੰਗ ਹੀ ਪਾਉਣੇ ਚੰਗੇ ਲੱਗਦੇ ਆ, ਤੇ ਇਹ ਜ਼ਰੂਰ ਪਾਓ ਜੀ, ਠੀਕ ਹੈ, ਕੋਈ ਚੱਕਰ ਨਹੀਂ ਹੈਗਾ, ਜਿਹੜਾ ਮਨ ਕਰਦਾ ਤੁਸੀਂ ਆਪਣੀਆਂ ਆਪਣਾ ਕਲਰ ਪਾਓ। ਤੇ ਬੈਂਸ ਫੈਮਿਲੀ ਤੋਂ ਆਇਆ ਹੈਗਾ ਜਸਕਰਨ, ਭੈਣੇ ਸਵੇਰੇ ਸਵੇਰੇ ਤੁਹਾਡੀਆਂ ਗੱਲਾਂ ਬਾਤਾਂ ਸੁਣ ਲਈਆਂ, ਬਹੁਤ ਵਧੀਆ ਲੱਗਿਆ, ਤੁਹਾਨੂੰ ਤਾਂ ਪਤਾ ਹੀ ਹੈ ਮੇਰੀ ਸਟੋਰੀ। ਹਾਂਜੀ, ਨਿਰਮਲਜੀਤ ਭੈਣ ਨੇ ਜੀ ਇਹ ਮੋਹਾਲੀ ਤੋਂ, ਇਹਨਾਂ ਦੀ ਸਟੋਰੀ ਆਪਾਂ ਨੂੰ ਪਤਾ ਹੈਗੀ ਆ। ਸਾਡੇ ਸਾਰਿਆਂ ਦੀ, ਜਿਹੜੀਆਂ ਭੈਣਾਂ ਮੇਰੇ ਨਾਲ ਜ਼ਿਆਦਾ ਜੁੜੀਆਂ ਨੇ ਨਾ, ਉਹਨਾਂ ਦੀ ਸੇਮ ਹੀ ਤਕਰੀਬਨ ਸਟੋਰੀ ਹੈਗੀ ਆ, ਠੀਕ ਹੈ। ਲਓ ਜੀ, ਹੁਣ ਕਰਦੇ ਹਾਂ ਆਪਾਂ ਇੱਥੇ ਹੀ ਵਲੌਗ the and, ਤੇ ਫਿਰ ਮਿਲਦੇ ਹਾਂ ਨਵੀਂ ਚਰਚਾ ਦੇ ਨਾਲ ਕੱਲ ਨੂੰ ਫੇਰ ਸਵੇਰੇ ਦਸ ਵਜੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।